ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਦੋਸਤੋ ਵੀਰ ਦਾ, ਜਿਹੜੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਦੋਸਤੋ ਦਿਖਾਵਾਂਗੇ ਤੁਹਾਨੂੰ, ਇੱਕ ਗਾਂ ਤੇ ਦੋ ਮੱਝਾਂ। ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਚੱਲੀ ਜਾਂਦਾ, ਚਲੋ ਟਾਈਮ ਪਾਸ ਜਿਹਾ ਹੀ ਜਾਂਦਾ ਏ। ਇਹ ਘਰ ਵਾਲੇ ਗੋਲੇ ਜਿਹਨੇ ਬੜਾ ਕੰਮ ਖਰਾਬ ਕੀਤਾ ਹੈ।
ਐਡਰੈਸ ਉਹ ਚਲੋ ਅੱਛਾ, ਇਹ ਤੇ ਦੁਨੀਆ ਦੇ ਨਾਲ ਹੀ ਹੈ ਜੀ।
ਹਾਂਜੀ ਹਾਂਜੀ
ਹਾਂ ਚਲੋ, ਮਹਾਰਾਜ ਨੇ ਫਿਰ ਵੀ ਸੁੱਖ ਸ਼ਾਂਤੀ ਕਰਤੀ ਹੈ।
ਹਾਂਜੀ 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 ਹਾਂ।
ਹਾਂ, ਬਹੁਤ ਚਲੋ ਕਿਰਪਾ ਰੱਬ ਦੀ।
ਹਾਂਜੀ ਹਾਂਜੀ।
ਤੇ ਆਪਣਾ ਵੀਰ ਐਡਰੈਸ ਬੋਲ ਦਈਏ ਇੱਕ।
ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹੂੰ ਹੂੰ ਠੀਕ ਹੈ ਜੀ।
ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ
ਤੇ ਅੱਜ ਵੀਰ ਆਪਣੇ ਕੋਲ ਟੋਟਲ ਤਿੰਨ ਆ ਗਿਆ।
ਹਾਂਜੀ।
ਤੋਕੜ ਗੱਬਣ ਵੀ ਹੈਗੀ ਕੋਈ ਕਿ ਸਾਰੀਆਂ ਸੱਜਰ ਨੇ?
ਨਹੀਂ ਵੀਰ ਜੀ, ਤੋਕੜ ਗੱਬਣ, ਉਹ 7 ਮਹੀਨੇ ਸੱਚ ਗੱਭਣ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ।
ਤੇ ਸ਼ੁਰੂ ਕਰ ਲਈਏ ਫਿਰ ਅਸੀਂ ਨੀਲੀ ਰਾਵੀ ਤੋਂ, ਦੱਸੀਏ ਡਿਟੇਲ ਵੀਰਾਂ ਨੂੰ।
ਹਾਂਜੀ ਹਾਂਜੀ। ਇਹਦੇ ਥੱਲੇ ਵੀਰ ਜੀ ਹੁਣ ਜਿਹੜਾ ਦੁੱਧ 8 ਕਿਲੋ ਹੈਗਾ ਜੋ।
ਅੱਛਾ ਜੀ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਸੂਈ ਨੂੰ ਕੋਈ 2 ਲਾ ਲੇ, ਕੋਈ 2.5 ਲਾ ਲੇ।
2-2.5 ਮਹੀਨੇ ਦਾ ਟਾਈਮ ਹੋ ਗਿਆ।
ਹਾਂ ਹਾਂਜੀ।
ਬੱਚਾ ਹੈਗਾ ਜੀ?
ਨਹੀਂ ਬੱਚਾ ਨਹੀਂ ਹੈਗਾ, ਇਹਦੀ ਬੂਛੀ ਆ।
ਹਾਂਜੀ। ਸੂਆ ਕਿੰਨਾ ਸੂਈ?
ਹਾਂਜੀ। ਇਹ ਸੂਆ ਦੇ ਵੀਰ ਜੀ ਹੈਗਾ ਦੂਜਾ ਤੀਜਾ ਹੀ ਆ, ਪਰ ਮੱਝ ਦੀ ਡਾਂਡ ਹੀ ਲਾਤੀ ਉਹਨਾਂ।
ਹੂੰ ਹਾਂਜੀ ਹਾਂਜੀ ਹਾਂਜੀ।
ਜਿੱਡਾ ਕੱਦ ਆ ਜਿਹੜਾ ਨਾ, ਇੱਕ ਪੰਜੀ ਦੀ ਆਪ ਲਈ ਸੀ ਬੰਦਿਆਂ ਨੇ ਉਦੋਂ, ਤੇ ਉਹ ਨੀਲੀ ਰਾਵੀ ਦੀ ਸੀ।
ਅੱਛਾ ਜੀ। ਹਾਂਜੀ ਹਾਂਜੀ
ਹੁਣ ਤੇ ਵਿਚਾਰੀ ਲੱਸੀ ਆ, ਵੇਖੋ ਕੱਦ ਤੇ ਲੰਮੀ ਕਿੱਡੀ ਮੱਝ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਤੋੜ ਕੇ ਦਿਖਾਈਏ ਵੀਰ ਨੂੰ। ਲਓ ਜੀ ਦੋਸਤੋ, ਕਿਸੇ ਵੀਰ ਨੇ ਸਾਂਭੀ ਨਹੀਂ ਚੰਗੀ ਤਰ੍ਹਾਂ, ਨਿਸ਼ਾਨੀਆਂ ਦੋਸਤੋ ਕਵਰ ਕਰਦੀ ਹੈ 100% ਨੀਲੀ ਰਾਵੀ।
ਚਲੋ ਪੁੱਤ ਪਰੇ ਹੋ, ਪਿਓਰ ਫਿਰ ਓਰੀਜਨਲ
ਹਾਂਜੀ ਹਾਂਜੀ। ਕੱਦ ਕਾਠ ਮੈਂ ਦਾ ਬਾਡੀ weight ਦੋਸਤੋ ਕਰ ਸਕਦੇ ਹੋ ਚੈੱਕ ਤੁਸੀਂ, ਵੱਡੇ ਢਾਂਚੇ ਦੀ ਮੱਝ ਹੈ। ਸਿਰਫ ਦੋਸਤੋ ਸਾਹਮਣ ਤੋਂ ਥੋੜੀ ਜਿਹੀ ਮਾਰ ਖਾ ਗਈ ਹੈ। ਲਿਓ ਜੀ, ਆ ਲਓ ਜੀ, ਪਿਓਰ ਦੋਸਤੋ ਨੀਲੀ ਰਾਵੀ, ਨਿਸ਼ਾਨੀਆਂ 100% ਨੀਲੀ ਰਾਵੀ ਵਾਲੀਆਂ ਸਾਰੀਆਂ। ਲਓ ਜੀ, ਕਰੋ ਚੈੱਕ, ਬਿਲਕੁਲ ਬਰੀਕ ਚਮੜੀ ਦੀ ਮੱਝ। ਆਰਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਤਿਆਰ ਕੀਤੀ, ਚਾਰੇ ਥਣ ਗੈਪ ਤੇ ਲੱਗੇ ਹੋਏ, ਕੋਈ ਫੋਟ ਛਾਂਗਣੀ ਨਾਲ। ਦੁੱਧ ਬਾਈ ਕਿੰਨਾ ਦੱਸਿਆ ਨਾਲ?
ਵੀਰ ਜੀ, 8 ਕਿਲੋ ਹੋਊ ਦੁੱਧ ਹੁਣ।
8 ਕਿਲੋ ਦੁੱਧ ਪੱਕਾ ਟਾਈਮ ਹਨਾ।
ਹਾਂਜੀ।
ਤੇ ਚਵਾ ਚਬੂ ਵਧੀਆ ਇੱਕ ਨੰਬਰ ਦਾ ਜੀ।
ਐ ਵੀਰ ਜੀ ਇੱਕ ਨੰਬਰ।
ਅੱਛਾ ਜੀ, ਕੋਈ ਭੂਰ ਛੱਟਾ?
ਚਲੋ 8 ਕਿਲੋ ਆ, ਕੋਈ ਤੁਹਾਨੂੰ ਪਤਾ ਉੱਪਰੇ ਥਾਂ ਕਰਕੇ ਕਿਲੋ ਇੱਧਰ ਉੱਧਰ ਵੀ ਹੋ ਸਕਦਾ ਹੈ, ਐਵੇਂ ਝੂਠ ਨਹੀਂ ਆਪਾਂ ਮਾਰਨਾ, ਹੈ ਗਲਤ ਨਹੀਂ।
ਹਾਂਜੀ, ਕਿਲੋ ਖੰਡ ਦਾ ਚਲੋ ਵਾਧਾ ਘਾਟਾ ਵਾ। ਹਾਂ
ਬਾਕੀ 2 ਦਿਨਾਂ ਨੂੰ ਮੱਝ ਹੋਰ ਦੁੱਧ ਤੇ ਆਜੂ, ਜਿਤਨਾ ਚਲੋ ਭੁੱਖੀ ਵਿਚਾਰੀ ਮਰੀ ਆ।
ਠੀਕ ਹੈ ਜੀ।
ਹਾਂ। ਜਿੱਦਾਂ
ਤੇ ਮੁੱਲ ਕੀ ਕਰਨਾ ਵੀਰ ਉਹਦਾ?
ਮੁੱਲ ਵੀਰ ਜੀ ਜਾਇਜ਼ ਹੀ ਕਰੀਏ, 55 ਦੀ ਦੇ ਦਈਏ।
ਹਾਂਜੀ ਹਾਂਜੀ।
55 ਤੋਂ ਕਿੰਨਾ ਕੁ ਮਾਨਤਾਨ ਤੁਹਾਡਾ?
ਕਰ ਦਾਂਗੇ 1000 2000।
ਇੱਕੇ ਵਾਰੀ?
ਹਾਂ ਨਾ ਜੀ, 52,000 ਦੀ ਦੇ ਦਾਂਗੇ।
ਹਾਂ, 52,000।
ਹਾਂਜੀ।
51 ਦੀ ਕਰ ਦਈਏ?
51 ਦੀ?
ਹਾਂ।
ਚਲ ਕਰ ਦੋ।
ਲਓ ਜੀ ਦੋਸਤੋ, 51,000 ਰੁਪਈਆ ਡਿਮਾਂਡ ਵੈਸੇ 55,000 ਰੁਪਈਆ ਰੱਖੀ, ਪਰ 51,000 ਰੁਪਈਏ ਦੇ ਵਿੱਚੋਂ ਥੋੜਾ ਬਹੁਤ ਤੁਹਾਡਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਹੈ ਮੱਝ ਵੀ, ਇਹਦੀ ਦੱਸੀ ਡਿਟੇਲ ਆਪਾਂ ਵੀਰੇ।
ਇਹ ਵੀਰ ਜੀ 7 ਮਹੀਨੇ ਦੀ ਗੱਭਣ ਜੋ।
ਅੱਛਾ ਜੀ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ?
ਸੂਆ ਇਹਦਾ ਵੀਰ ਜੀ ਤੀਜਾ ਲਾਓ ਤੁਸੀਂ।
ਤੀਜਾ ਸੂਆ, ਚੌਥੇ ਹਫ਼ਤੇ ਗੱਭਣ।
ਹਾਂਜੀ ਹਾਂਜੀ, ਤੀਜੇ ਦੀ ਗੱਭਣ ਲਾਓ ਤੇ।
ਠੀਕ ਹੈ ਜੀ। ਅੱਛਾ, ਤੀਜੇ ਹਫ਼ਤੇ, ਦੂਜਾ ਸੂਆ ਸੂਈ, ਤੀਜੇ ਹਫ਼ਤੇ ਗੱਭਣ।
ਹਾਂਜੀ, ਤੀਜੇ ਦੀ। ਹਾਂਜੀ।
ਦੁੱਧ ਦਿੰਦੀ ਹੈ ਜੀ?
ਨਹੀਂ ਵੀਰ ਜੀ, ਹੁਣ ਤੇ 7 ਮਹੀਨੇ ਦੀ ਗੱਭਣ, 7 ਤੋਂ ਵੱਧ ਹੀ ਹੋਣੀ। ਦੁੱਧ ਤੇ ਝੂਠ ਨਹੀਂ ਮਾਰਨਾ, ਹੁਣ ਤੇ ਕਿਲੋ ਗਿਆ ਸਾਰਾ।
ਮਤਲਬ ਡਰਾਈ ਹੈ ਤੇ ਹੁਣ
ਹਾਂ, ਹੁਣ ਵੀ ਥਣ ਸਾਫ਼ ਕਰੀਦੇ ਆ।
ਥਾਣ ਹੀ ਸਾਫ਼ ਕਰੀ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਨੂੰ। ਲਓ ਜੀ ਦੋਸਤੋ, 7 ਮਹੀਨਿਆਂ ਤੋਂ ਪਲੱਸ ਹੀ ਗੱਭਣਿਆ ਵੀਰ ਕਹਿੰਦਾ।
ਬਾਕੀ ਮੱਝ ਵੀ ਇਹ ਚੰਗੀ ਆ।
ਹਾਂਜੀ, ਥੋੜਾ ਜਿਹਾ ਸਿੰਗ ਦੋਸਤੋ ਜ਼ਰੂਰ ਖੁੱਲਾ ਰੱਖਦੀ ਹੈ। ਬਾਕੀ ਦੋਸਤੋ ਸਟ੍ਰੈਚਰ ਮੱਝ ਦਾ ਚੈੱਕ ਕਰ ਲਓ, ਪੂਰਾ ਫੁੱਲ ਹੈਵੀ ਬੋਡੀ ਵੇਟ, ਚੰਗੀ ਰਾਜੀ ਜੰਮੀ ਪਲੀ। ਚੈੱਕ ਤੁਸੀਂ ਕਰ ਸਕਦੇ ਹੋ ਪਿੱਠ ਪੁੜੇ ਦੀ ਚੌੜਾਈ। ਦੋਸਤੋ ਦੁੱਧ ਹੁਣ ਬਿਲਕੁਲ ਹਿਸਾਬ ਨਾਲ ਵੀਰਾਂ ਦਾ ਵੀ ਖਾਲੀ ਕਰਨ ਦੇ ਆ। ਲਓ ਜੀ, ਆ ਲਓ ਜੀ, ਕਰੋ ਚੈੱਕ ਜੀ। ਦੋਸਤੋ ਕੋਈ ਟਾਈਮ 2 ਤੋਂ 2.5 ਮਹੀਨੇ ਦਾ ਟਾਈਮ ਇਹਦੇ ਸੂਣ ਦੇ ਵਿੱਚ ਰਹਿ ਗਿਆ। ਹੌਲੀ ਹੌਲੀ ਦੋਸਤੋ ਦੁੱਧ ਜਿਹੜਾ ਪਸ਼ੂ ਉਹ ਡਰਾਈ ਕਰਨਾ ਪੈਂਦਾ ਸਹੀ ਜਿਹੇ ਕਿਲੋ ਕੁ ਦੁੱਧ ਵੀਰ ਕਹਿੰਦਾ ਦਿੰਦੀ ਹੈ। ਤੇ ਬਾਕੀ ਵੀਰ ਚਲੋ ਹੁਣ ਤੁਸੀਂ ਚੋਂਦੇ ਹੋ ਤੇਪਾ ਤੁਪਾ ਦਾ ਦੁੱਧ ਤੇ ਹੁਣ ਚਾਰੇ ਥਣ ਬਰਾਬਰ ਚੱਲਦੇ ਨੇ,
ਨਹੀਂ, ਹੁਣ ਤੇ ਆਉਂਦਾ ਦੁੱਧ ਸਾਫ਼ ਹੀ ਕਰੀਦਾ ਕਿਉਂਕਿ ਹਾਂਜੀ, ਹਾਂ ਹਾਂ, ਚੈੱਕ ਕਰਾਈ ਡਾਕਟਰਾਂ ਦਾ, ਹੁਣ ਤੇ ਸਾਫ਼ ਕਰ ਇਹਨੂੰ।
ਚਾਰੇ ਥਣਾਂ 'ਚ ਬਰਾਬਰ ਹੁੰਦੀ ਤਰ੍ਹਾਂ। ਠੀਕ ਹੈ ਜੀ।
ਹਾਂਜੀ, ਮਹੀਨਾ ਸਾਰਾ ਦੋ ਕੁ ਰਹਿ ਗਏ ਆ।
ਆ 2-2.5 ਮਹੀਨੇ ਦੇ।
ਹਾਂਜੀ, ਤੇ ਆਹ ਸਿੰਗ ਮੈਂ ਆਪਾਂ ਬਣਾ ਦੇਣੇ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਿੰਗ ਦੇ ਭਾਵੇਂ ਨਿੱਕੇ ਜਿੱਡੇ ਮਰਜ਼ੀ ਕਰਾ ਦਈਏ ਤੇ।
ਹਾਂਜੀ ਹਾਂਜੀ।
ਹਾਂਜੀ।
ਤੇ ਮੁੱਲ ਕੀ ਕਰਨਾ ਤੁਸੀਂ?
ਹਾਂ ਨਾ ਹੀ 55 ਦੀ ਦੇ ਦਾਂਗੇ।
ਕਿੰਨਾ ਕੁ ਮਾਨ
ਹਾਂ ਨਾ ਹੀ ਜਿਹੜੀ ਮੱਝ ਆਪਾਂ ਦੇਣੀ 52,000 ਦੀ ਅੱਜ ਮੱਝ ਦੇਵਾਂਗੇ।
ਬਰਾਬਰ ਕਰ ਦਈਏ?
50 ਦੀ, ਪਰ ਮੁੜ ਕੇ ਫੇਰ ਵੀਰ ਕਰਦੇ ਹੁੰਦੇ ਸੀ, 1000 ਖੜਦੇ।
ਕੋਈ ਨਹੀਂ ਨਹੀਂ ਵੀ ਫੇਰ ਕੀ ਕਰਨਾ, ਘੜੀ ਮੁੜੀ ਕਰੀ ਜਾਣਾ ਹੁਣ ਆਪਾਂ ਕਰਤਾ ਜਿਹੜਾ 51,000 ਉਹਦਾ 51,000 ਹੈ ਨਾ, 1,02,000 ਰੁਪਿਆ ਦੋਵਾਂ ਦਾ ਬਣਦਾ।
ਚੱਲ 51 ਦੇ ਦਾਂਗੇ। ਹਾਂ, 51 ਆ।
ਜੇ ਕੋਈ ਵੀਰ ਜੋੜਾ ਖਰੀਦੇ ਪੂਰੇ ਲੱਖ ਦੀ ਹੋ ਜਾਣੀ।
ਹਾਂ, ਫੇਰ ਪੂਰੇ ਲੱਖ ਦੀਆਂ ਦੇ ਦਾਂਗੇ।
ਲਓ ਜੀ ਦੋਸਤੋ, ਵੈਸੇ ਜੇ ਕੱਲੀ ਕੱਲੀ ਖਰੀਦੇਗਾ ਤਾਂ 51 51,000 ਰੁਪਏ, ਜੇ ਕੋਈ ਵੀਰ ਜੋੜਾ ਖਰੀਦੂ ਲੱਖ ਰੁਪਏ ਦਾ ਹੋ ਜਾਊਗਾ।
ਐ ਵੀ ਭਾ ਹੀ ਆ ਦੇ।
ਠੀਕ ਹੈ ਜੀ, ਇਹ ਕੀ ਆਫਰ ਹੀ ਹੈ।
ਹਾਂਜੀ ਹਾਂਜੀ।
ਤੇ ਗਾਂ?
ਆ ਵੀਰ ਜੀ ਸੂਈ ਨੂੰ ਹੋ ਗਏ 2-2.5 ਮਹੀਨੇ।
ਹਾਂਜੀ।
ਠੀਕ ਹੈ ਜੀ, ਵੱਛੀ ਨਹੀਂ ਉਹਨਾਂ ਦਿੱਤੀ ਆਪਾਂ ਨੂੰ।
ਅੱਛਾ, ਵੱਛੀ ਹੈ ਮਗਰ।
ਹਾਂ, ਭਾ ਬਿਲਕੁਲ ਬਹੁਤ ਜ਼ਿਆਦਾ ਚੰਗਾ, ਗਾਂ ਦੇ ਥੱਲੇ 7-8 ਕਿਲੋ ਦੁੱਧ ਜੋ।
ਅੱਛਾ ਜੀ।
ਤੇ ਇੱਕੋ ਗੱਲ ਹੈ ਵੀ ਸਰੂ ਇਹਦਾ ਵਗਦਾ, ਦੋ ਧਾਰਾਂ ਆਉਂਦੀਆਂ ਇੱਕੇ ਥਾਂ ਚੋਂ।
ਅੱਛਾ ਜੀ।
ਹਾਂਜੀ, ਇੱਧਰ ਸਰੂ ਵਗਦਾ, ਮਤਲਬ ਵੀ ਦੋ ਧਾਰਾਂ ਆਉਂਦੀਆਂ ਇੱਕੇ ਥਾਂ ਚੋਂ।
ਅੱਛਾ, ਥਣ ਦੇ ਨਾਲ ਸਰੂ ਲੱਗਾ। ਅੱਛਾ ਅੱਛਾ ਅੱਛਾ।
ਤੇ ਬਾਕੀ ਚੋਣ ਚਾਣ ਬਹੁਤ ਜ਼ਿਆਦਾ ਗਾਂ ਵੈੜ ਚੰਗੀ।
ਮਤਲਬ ਭੂਰ ਤਾਂ ਨਹੀਂ ਮਾਰਦੀ?
ਨਾ ਭੂਰ ਨਹੀਂ ਮਾਰਦੀਆਂ, ਧਾਰਾਂ ਦੋ ਆਉਂਦੀਆਂ।
ਧਾਰਾਂ ਦੋ ਆਉਂਦੀਆਂ ਬਰਾਬਰ ਦੀਆਂ ਨਾ।
ਹਾਂ
ਹਾਂ, ਮਤਲਬ ਚੋਂਦਿਆਂ ਤੱਕ ਹੀ ਬਰਾਬਰ ਦੋ ਧਾਰਾਂ ਨਿਕਲਦੀਆਂ।
ਹਾਂ, ਇੱਕ ਸਾਈਡ ਤੋਂ ਆਉਂਦੀ ਹੈ ਮਤਲਬ ਥੱਲਿਓਂ ਤੇ ਇੱਕ ਥੱਲੇ ਜਿਹੜੀ ਸਿੱਧੀ।
ਠੀਕ ਹੈ ਜੀ।
ਹਾਂ, ਤੇ ਦੁੱਧ ਬਾਲਟੀ 'ਚ ਹੀ ਪੈਂਦਾ ਹੈ। ਹਾਂਜੀ ਹਾਂਜੀ, ਝੂਠ ਨਹੀਂ ਮਾਰਨਾ।
ਠੀਕ, ਲਓ ਜੀ, ਕੱਢੋ ਬਾਹਰ। ਸੂਆ ਦੂਜਾ ਸੂਈ ਹੈ ਜੀ।
ਹਾਂਜੀ, ਤੇ ਉਹਨਾਂ ਵੱਛੀ ਨਹੀਂ ਦਿੱਤੀ, ਦੁੱਧ ਦੇ ਵੈੜ ਅਜੇ ਹੋਰ ਕਰ ਜੂਗੀ।
ਲਓ ਜੀ ਦੋਸਤੋ, ਸੂਆ ਦੂਜਾ ਸੂਈ ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ?
ਤੇ ਇਹਨੂੰ 2-2.5 ਮਹੀਨੇ ਹੋ ਗਏ ਜੀ।
2 ਤੋਂ 2.5 ਮਹੀਨੇ ਹੋ ਗਏ ਦੋਸਤੋ। ਉੱਪਰ ਥਾਂ ਆ ਕੇ ਬੱਚੇ ਦਾ ਕੇਰਾ ਪਸ਼ੂ ਥੋੜਾ ਜਿਹਾ ਹੇਰਵਾ ਕਰ ਜਾਂਦਾ। ਤੇ ਧਾਰਾਂ ਵੀਰ ਕਹਿੰਦਾ ਵੀ ਦੋ ਇੱਕ ਥਾਂ ਚੋਂ ਨਿਕਲਦੀਆਂ ਵਾ।
ਇੱਕੇ ਥਾਂ 'ਚ ਨਹੀਂ ਲੱਗੀਆਂ ਵੀ ਦੋ ਤਰ੍ਹਾਂ ਪੱਟ ਕੇ ਬਰਾਬਰ।
ਨਹੀਂ, ਇੱਕ ਥਾਂ ਤੇ ਦੋ ਧਾਰਾਂ।
ਠੀਕ ਹੈ ਜੀ। ਇੱਕ ਥਾਂ 'ਚ ਦੋਸਤੋ ਕੋਈ ਸਰੂ ਨਾਲ ਲੱਗਾ ਥੋੜਾ ਜਿਹਾ, ਸਰੂ ਦੇ ਵਿੱਚੋਂ ਧਾਰ ਆਉਂਦੀ ਹੈ ਜਿਹੜੀ।
ਬਾਕੀ ਜਿਹੜਾ ਵੀਰ ਵੈੜ ਸਾਂਭੂਗਾ ਯਾਦ ਕਰੂ ਦੁੱਧ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਗਰਮੀਆਂ ਦੇ ਵਿੱਚ ਦੋਸਤੋ ਇਹ ਦੁੱਧ ਜਿਹੜਾ ਵਾ ਗਾਵਾਂ ਕਰਮਾਂ ਵਾਲੀਆਂ ਦੁੱਧ ਚੰਗਾ ਚਵਾਉਂਦੀਆਂ, ਕਿਉਂਕਿ ਇਹ ਗਰਮੀ ਵਾਲੀਆਂ ਗਾਵਾਂ ਘਰਕਦੀਆਂ ਨਹੀਂ ਬਿਲਕੁਲ ਗਰਮੀ 'ਚ। ਤੇ ਮੁੱਲ ਵੀ ਵੀਰ ਕਹਿੰਦਾ ਜਾਇਜ਼ ਹੀ ਆ, ਵੇਖੋ ਹੁਣ ਕਿੰਨਾ ਕੁ ਜਾਇਜ਼ ਕਰਦਾ ਮੁੱਲ ਵੀਰ। ਵੈਸੇ ਤੇ ਅੱਜ ਹੁਣ ਦੋਵਾਂ ਮੱਝਾਂ ਦੇ ਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤੇ।
ਚਲੋ ਇਹਨਾਂ ਵੀ ਮੈਂ ਨਹੀਂ ਕਹਿੰਦਾ ਵੀ ਵੀਰ ਜੀ, ਚਲੋ ਮੈਨੂੰ ਤੇ ਪਤਾ 2-2.5 ਮਹੀਨਿਆਂ ਦੀ ਸੂਈ, ਜਿਹੜੇ ਵੀਰ ਨੇ ਲੈਣੀ ਉਹ ਤੋਕੜ ਸਮਝ ਕੇ ਲੈ ਲੇ, ਸਹੀ ਗੱਲ ਤੇ ਨਹੀਂ?
ਤੋਕੜ ਸਮਝ ਕੇ ਲਈ। ਹਾਂਜੀ, ਠੀਕ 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 ਹੈ ਜੀ।
ਹਾਂ, ਆਪਾਂ ਨਹੀਂ ਇਹ ਕਹਿੰਦੇ। ਬਾਕੀ ਏਡੀ ਸੀਲ ਸਲਾਗ ਠੰਡੀ ਆ, ਕਰਮ ਵਾਲੀ, ਜਿੱਦਾਂ ਮਰਜ਼ੀ ਹੱਥ ਮਾਰੀ ਜਾਓ।
ਹਾਂਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ?
15 ਦੀ ਦੇ ਦਈਏ ਜੀ।
ਨਾ ਜਾਇਜ਼ ਕਰੀਏ।
ਕਿੰਨੇ ਤੁਸੀਂ ਦੱਸ ਦਿਓ।
12 ਦੀ ਕਰ ਦਈਏ।
ਚਲੋ 12,000 ਦੀ ਦੇ ਦਾਂਗੇ ਐਂਡ।
ਹੋਰ ਵੀ ਜਾਇਜ਼ ਹੈਗੀ ਜੀ।
ਮੌਕੇ ਤੇ ਕੋਈ ਛੋੜ ਛੱਪਾ ਕਰ ਦਾਂਗੇ।
ਪੂਰਾ 11,000 ਕਰ ਦਈਏ।
ਚਲੋ ਪੂਰਾ ਹੀ ਕਰ ਦਿਓ।
ਲਓ ਜੀ ਦੋਸਤੋ,
ਐਂਡ 11,000 ਦੀ ਗਾਂ ਦੇ ਦਾਂਗੇ।
11,000 ਰੁਪਇਆ ਦੋਸਤੋ, ਗਾਂ 8 ਕਿਲੋ ਦੁੱਧ ਤਿਆਰ ਜੇ ਹੁਣ ਮੌਕੇ ਦਾ, ਜਿਹੜਾ ਵੀਰ ਕੋਈ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਨਗ ਦੋਸਤੋ ਹੁਣ ਤੁਹਾਨੂੰ ਤਿੰਨ ਦਿਖਾਏ ਆ, ਤਿੰਨੇ ਨਗ ਦੋਸਤੋ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ, ਤੁਹਾਡਾ ਹੱਕ ਬਣਦਾ ਵਾ। ਮੱਝ ਦੋਸਤੋ ਬਿਲਕੁਲ ਹੁਣ ਡਰਾਈ ਤੇ ਹੀ ਆ, ਤੇ ਦੋ ਮੱਝ ਜਿਹੜੀ ਆਪਣੇ ਪਹਿਲੇ ਨੰਬਰ ਤੇ ਮੱਝ ਵਿਖਾਈ ਨੀਲੀ ਰਾਵੀ, 8 ਕਿਲੋ ਦੁੱਧ ਹੁਣ ਥੱਲੇ ਤਿਆਰ ਜੇ। ਗਾਂ ਥੱਲੇ ਵੀ ਦੋਸਤੋ ਦੁੱਧ 8 ਕਿਲੋ ਤਿਆਰ ਹੈ। ਐਡਰੈਸ ਇੱਕ ਵਾਰੀ ਵੀਰ ਦਾ ਫਿਰ ਬੋਲ ਦਿੰਦਾ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਅਤੇ ਫੋਨ ਨੰਬਰ ਵੀ ਇੱਕ ਵਾਰੀ ਫਿਰ ਬੋਲਦੇ ਆਪਣਾ।
ਫੋਨ ਨੰਬਰ 88721179 ਜੀ।
ਹਾਂਜੀ, ਨਾਮ ਸਕੱਤਰ ਸਿੰਘ।
ਨਾਮ ਸਕੱਤਰ ਸਿੰਘ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।